ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖੰਡੂਰ ਸਾਹਿਬ ਤੋਂ ਐਮਪੀ ਅਮਰਤਪਾਲ ਸਿੰਘ ਜਿਨ੍ਹਾਂ ਨੇ ਤਕਰੀਬਨ ਚੌਥੀ ਵਾਰ ਪਟੀਸ਼ਨ ਪਾਈ ਸੀ ਮਾਨਯੋਗ ਹਾਈ ਕੋਰਟ ਦੇ ਵਿੱਚ ਸੁਪਰੀਮ ਕੋਰਟ ਤੱਕ ਵੀ ਸ਼ਾਇਦ ਗੱਲਬਾਤ ਚਲੀ ਗਈ ਪਰ ਪ੍ਰੋਟੇਸ਼ਨ ਤੇ ਸੁਣਵਾਈ ਇਹ ਹੋਈ ਕਿ ਅਮਰਤਪਾਲ ਨੂੰ ਪ੍ਰੋਲ ਜਾਨਕਿ ਨਹੀਂ ਮਿਲ ਸਕਦੀ ਵੀ ਅਮਰਤਪਾਲ ਜੇਨ ਤੋਂ ਬਾਹਰ ਨਹੀਂ ਆ ਸਕਦਾ ਲੋਕਾਂ ਨੇ ਬਹੁਤ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਹੈ ਅੱਜ ਮੈਂ ਵੀ ਇੱਕ ਨਰਮ ਜਿਹੇ ਦਿਲ ਨਾਲ ਇਹ ਗੱਲ ਕਹਿਣੀ ਹੈ ਜਿਹੜੇ ਬੰਦੇ ਨਾ ਹਰ ਵਕਤ ਇਹ ਪਿੱਟ ਸਿਆਪਾ ਕਰਦੇ ਆ ਕਿ ਸਿੱਖ ਗੁਲਾਮ ਨਹੀਂ ਸਿੱਖਾਂ ਨੂੰ ਗੁਲਾਮ ਬਣਾਇਆ ਜਾਂਦਾ ਹੈ ਇਹ ਦੱਸੋ ਵੀ ਸਿੱਖਾਂ ਨੂੰ ਗੁਲਾਮ ਬਣਾ ਕੌਣ ਲੈ ਇਹ ਦੱਸੋ ਇੱਕ ਬੰਦੇ ਦਾ ਨਾਮ ਲਓ ਵੀ ਸਿੱਖਾਂ ਨੂੰ ਗੁਲਾਮ ਕਿਹਨੇ ਬਣਾਇਆ ਜਦੋਂ ਤੁਸੀਂ ਨਾਮ ਲਓਗੇ ਨਾ ਵੀ ਸਾਨੂੰ ਕਾਂਗਰਸ ਨੇ ਬਣਾਇਆ ਸਾਨੂੰ ਭਾਜਪਾ ਨੇ ਬਣਾਇਆ ਸਾਨੂੰ ਅਕਾਲੀਆਂ ਨੇ ਬਣਾਇਆ ਸਾਨੂੰ ਝਾੜੂਵਾਲ ਨੇ ਬਣਾਇਆ ਸਾਨੂੰ ਆਰਐਸਵੀ ਨੇ ਬਣਾਇਆ ਉਹ ਬੰਦੇ ਫਟਾਫਟ ਉਹਦੀ ਅੱਗੇ ਤੁਹਾਨੂੰ ਜਵਾਬ ਦੇਣਗੇ ਇੱਕ ਦਾ ਵੀ ਨਾਂ ਲੈ ਦਿਓ ਜੇ ਤੁਸੀਂ ਕਹਤਾ ਵੀ ਸਾਨੂੰ ਭਾਜਪੀ ਨੇ ਗੁਲਾਮ ਬਣਾਇਆ ਅਗਲੇ ਨੇ ਸਲਾਹਕਾਰ ਅਗਲੇ ਦਾ ਸੋਸ਼ਲ ਮੀਡੀਆ ਅਗਲੇ ਨੇ ਮਨਿਸਟਰ ਬਾਹਰ ਆ ਜਾਣਗੇ ਫਟਾਫਟ ਵੀ ਦੱਸੋ ਅਸੀਂ ਤੁਹਾਨੂੰ ਗੁਲਾਮ ਕਿੱਥੇ ਬਣਾਇਆ ਫਿਰ ਤੁਹਾਡੇ ਕੋਲ ਜਵਾਬ ਕੋਈ ਨਹੀਂ ਹੋਣਾ ਅਗਲੇ ਕਹਿਣਗੇ ਜੇ ਗੁਲਾਮ ਬਣਾਇਆ ਹੁੰਦਾ ਤੁਹਾਨੂੰ ਫਿਰ ਤੁਸੀਂ ਇਲੈਕਸ਼ਨ ਲੜ ਕੇ ਐਮਪੀ ਨਾ ਬਣ ਸਕਦੇ ਇਹ ਸੱਚਾਈ ਹੈ ਜਾਂ ਕੋਈ ਝੂਠ ਹੈ ਅਸੀਂ ਆਦਤ ਪਾ ਲਈ ਅਸੀਂ ਰੱਟਾ ਲਾਉਣਾ ਹੈ ਅਸੀਂ ਗੁਲਾਮ ਅਸੀਂ ਗੁਲਾਮ ਅਸੀਂ ਗੁਲਾਮ ਜਦੋਂ ਇਹ ਆਦਤ ਪੈ ਜੇ ਨਾ ਇਹ ਫਿਰ ਹੈਬਿਟ ਕੀ ਕਹਿੰਦੇ ਇਹਨੂੰ ਖੂਬੀ ਸ਼ਰੱਦ ਸ਼ੌਂਕ ਬਣ ਜਾਂਦਾ ਹੈ ਬਸ ਵੀ ਜੀ ਅਸੀਂ ਇਦਾਂ ਕਹਿਣਾ ਸੀ ਗੁਲਾਮ ਅਸੀਂ ਗੁਲਾਮ ਨਾ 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 ਕੋਈ ਗੁਲਾਮ ਅਸੀਂ ਗੁਲਾਮ ਬਣਿਆ ਅਸੀਂ ਗੁਲਾਮੀ ਚਾਹੁੰਦੇ ਆ ਵੀ ਅਸੀਂ ਗੁਲਾਮ ਬਣ ਕੇ ਦੀ ਬਸ ਆ ਚੀਜ਼ ਹੁਣ ਅਮਰਤਪਾਲ ਨੇ ਚੌਥੀ ਵਾਰ ਪਟੀਸ਼ਨ ਪਾਈ ਉਹ ਰੱਦ ਕਰ ਦਿੱਤੀ ਖਾਰਜ ਕਰ ਦਿੱਤੀ ਵੀ ਵੀ ਤੁਹਾਨੂੰ ਪ੍ਰੋ ਨਹੀਂ ਮਿਲ ਸਕਦੀ ਕਿਉਂ ਨਹੀਂ ਮਿਲ ਸਕਦੀ ਅਗਲਾ ਨੇ ਗਰਾਊਂਡ ਲੈਵਲ ਤੇ ਬਾਤ ਕੀਤਾ ਦੇਖਿਆ ਵੀ ਜੇ ਪੰਜਾਬ ਵਿੱਚ ਆਉਂਦਾ ਹੈ ਇਹ ਪੰਜਾਬ ਵਿੱਚ ਆ ਕੇ ਕੋਈ ਪੰਜਾਬ ਲਈ ਵਿਜਨ ਲੈ ਕੇ ਚੱਲੂਗਾ ਇਹ ਗੱਲ ਵੀ ਸੱਚੀ ਹੈ ਵਿਜਨ ਕੀ ਹੈ ਤੁਹਾਡੇ ਕੋਲ ਤੇ ਕੋਈ ਗੱਲ ਸਾਨੂੰ ਖਾਲਸਾ ਚਾਹੀਦਾ ਦੂਜੀ ਗੱਲ ਅਸੀਂ ਗੁਲਾਮ ਤੀਜੀ ਗੱਲ ਸਾਨੂੰ ਬਖਰ ਪੰਜਾਬ ਚਿੰਤ ਇਹ ਪੰਜਾਬ ਲਈ ਵਿਜਨ ਥੋੜੀ ਆਪੇ ਕੋਈ ਵਿਜਨ ਨਹੀਂ ਸਾਡੇ ਕੋਲ ਔਰ ਮੈਂ ਇੱਕ ਵਾਰ ਨਹੀਂ ਹਜ਼ਾਰ ਵਾਰ ਇਹ ਗੱਲ ਕਹਿ ਚੁੱਕਾ ਵੀ ਗਰਾਊਂਡ ਲੈਵਲ ਤੇ ਨਾ ਅਸੀਂ ਪੰਜਾਬ ਲਈ ਕੀ ਕਰ ਸਕਦੇ ਹਾਂ ਸਾਡਾ ਪੰਜਾਬ ਲਈ ਅਜੰਡਾ ਨਹੀਂ ਹੈ ਇਹ ਕਲੀਅਰ ਕਰੀਏ ਲੋਕ ਵਿਸ਼ਵਾਸ ਕਰਨ ਪਰ ਨਹੀਂ ਕਰਨਾ ਸੀ ਅਸੀਂ ਤਾਂ ਉਹ ਕੰਮ ਕੀਤੇ ਜਿਹੜੇ ਕੰਮਾਂ ਕਰਕੇ ਪੰਜਾਬ ਬਰਬਾਦ ਹੋਇਆ ਕੌਮ ਬਰਬਾਦ ਹੋਈ ਅਸੀਂ ਉਹ ਕੰਮ ਕੀਤੇ ਹੁਣ ਤੁਸੀਂ ਅਮਰਪਾਲ ਦੀ ਪਟੀਸ਼ਨ ਤੇ ਮੈਂ ਗੱਲ ਕਰ ਰਿਹਾ ਹਾਂ ਐਨਐਸਏ ਲੱਗੀ ਹੈ ਇਹ ਮੇਰੇ ਇਕੱਲੇ ਦੇ ਕਹਿਣ ਦੀ ਗੱਲ ਹੈ ਬਿਜੜੀ ਐਨਐਸਏ ਪੰਜਾਬ ਸਰਕਾਰ ਨੇ ਲਾਈ ਹੈ ਉਹ ਕੋਈ ਧਾਰਮਿਕ ਇਸ਼ੂ ਕਰਕੇ ਕੋਈ ਕੌਮੀ ਏਜੰਡੇ ਕਰਕੇ ਤਾਂ ਲਾਈ ਨਹੀਂ ਉਹ ਤਾਂ ਸ਼ਰਿਆਮ ਪਤਾ ਹੈ ਵੀ ਇਹਨਾਂ ਨੇ ਇੱਕ ਥਾਣੇ ਤੇ ਹਮਲਾ ਕੀਤਾ ਗੁੰਡਾਗਰਦੀ ਕੀਤੀ ਬਦਮਾਸ਼ੀ ਕੀਤੀ ਨੈਸ਼ਨਲ ਸਕਿਉਰਿਟੀ ਐਕਟ ਜਿਹੜਾ ਉਹ ਤੋੜਿਆ ਤਾਂ ਐਨਐਸਏ ਲੱਗੀ ਮੇਨ ਮੁੱਦਾ ਤਾਂ ਇਹ ਹੈ ਨਾ ਪਰ ਅਸੀਂ ਹਲੇ ਵੀ ਸਮਝ ਨਹੀਂ ਲਏ। ਮੇਕੋ ਧਾਰਨ ਦੇਣੀ। ਚਲੋ ਮੇਰੇ ਚੈਨਲ ਤੇ ਤਾਂ ਹੁਣੇ ਗਾਲਾਂ ਕੱਢਣੋਂ ਹਟ ਗਏ। ਇਹਨੂੰ ਪਤਾ ਲੱਗ ਗਿਆ ਵੀ ਬੰਦੇ ਬੂਟਾ ਸਾਨੂੰ ਕਿੱਦਾਂ ਚਾਹੁੰਦੇ ਨੇ। ਜੇ ਕੋਈ ਗਾਲ ਕੱਢਦਾ ਉਹ ਜਿਵੇਂ ਇੱਕ ਕੁੱਤੇ ਨੂੰ 15 20 ਘੇਰ ਲੈਂਦੇ ਨੇ ਨਾ ਹੁਣ ਜੇ ਹਲਕੇ ਕੁੱਤਾ ਆਵੇ ਕਿਸੇ ਗਲੀ ਮਹੱਲੇ ਵਿੱਚ ਤਾਂ ਇੱਕ ਉਤੇ ਰ 15 20 ਬੰਦੇ ਇਕੱਠੇ ਹੋ ਕੇ ਘੇਰ ਲੈਂਦੇ ਨੇ ਮਾਰ ਮਾਰ ਡਾਂਗਾ ਸਿਰ ਪਾੜ ਦਿੰਦੇ ਨੇ ਖਤਮਾ ਕਰ ਦਿੰਦੇ ਨੇ ਜਦੋਂ ਕੋਈ ਮੈਨੂੰ ਮੇਰੇ ਚੈਨਲ 'ਤੇ ਆ ਕੇ ਗਾਲ ਕੱਢਦਾ ਤਾਂ ਫਿਰ ਮੈਨੂੰ ਚੌਣ ਵਾਲੇ 30 40 ਬੰਦੇ ਇਕੱਠੇ ਹੋ ਕੇ ਇੰਦਾ ਘੇਰਾ ਪਾਉਂਦੇ ਨੇ ਮੁੜ ਕੇ ਬੰਦਾ ਆਉਂਦਾ ਹੀ ਨਹੀਂ ਹੁੰਦਾ ਹੁਣ ਜੇ ਮੇਰੀ ਵੀਡੀਓ ਚਾਕੇ ਕੋਈ ਹੋਰ ਚੈਨਲ ਵਾਲਾ ਚਲਾਉਂਦਾ ਅਮਰਪਾਲ ਪ੍ਰਤੀ ਤਾਂ ਉੱਥੇ ਕਮੈਂਟ ਪੜਿਆ ਕਰੋ ਜਿਨ੍ਹਾਂ ਦੇ ਚਿੱਟਾ ਕੁੜਤਾ ਪਜਾਮਾ ਚੋਲਾ ਉੱਪਰ ਦੇ ਸੇਣੀ ਸਾਹਿਬ ਗੋਲ ਦਸਤਾਰ ਧੋਤੀ ਪਹਿਣ ਕੇ ਕਰਦੇ ਹੁੰਦੇ ਕੀ ਅਮਰਤਪਾਲ ਦਾ ਪਾਪਾ ਇਹ ਗੱਲ ਕਹਿ ਇਹਨੂੰ ਕਿਤੇ ਸਟੇਟਮੈਂਟ ਦੇ ਦੋ ਨਿਪਾਈ ਤੁਸੀਂ ਜੇ ਕੌਮ ਦੀ ਗੱਲ ਕਰਨੀ ਹੈ ਕਿਸੇ ਨੂੰ ਗਾਲ ਨਾ ਖੱਡੋ ਕਹਿ ਦੋ ਅਮਰਤਪਾਲ ਦਾ ਪਾਪਾ ਜਿਹੜੇ ਹੋਰ ਕੜਮ ਚੌਧਰੀ ਇਹਨਾਂ ਦੇ ਹੈਗੇ ਉਹ ਕਹਿ ਦੇਣਗੇ ਇਧਰ ਰਿਸ਼ਤੇ ਮੰਗਦੇ ਕੁੜੀ ਨਾਂ ਦੇ ਸ਼ਰਿਆਮ ਸ਼ਰਿਆਮ ਰਿਸ਼ਤੇ ਮੰਗਦੇ ਹੈ ਮੈਗਾਲਿਕ ਦੋਨੋਂ ਹਿੰਟ ਦੇਣੇ ਬੀਬੀ ਗਨੀਮ ਕੌਰ ਮਜੀਠੀਆ ਨੇ ਇੱਕ ਪੋਸਟ ਪਾਈ ਭਵੰਤਮਨ ਨੇ ਜਿਹੜਾ ਤੰਜ ਕੱਸਿਆ ਸੀ ਬਾਬਾ ਗਿੰਦ ਸਿੰਘ ਢਿੰਕ ਢੱਲੋਵਾਲੀ ਉਹਦੀ ਪੋਸਟ ਥਲੇ ਨਾ ਬੀਬੀ ਗਨੀਮ ਕੌਰ ਮਜੀਠੀਆ ਨੂੰ ਕਈ ਲੋਕਾਂ ਨੇ ਗਾਲਾਂ ਕਢੀਆਂ ਬਹੁਤ ਅਪਸ਼ਬਦ ਬੋਲੇ ਮੈਂ ਉਹਨਾਂ ਲਈ ਵੀ ਇੱਥੇ ਵੀ ਕਹਿੰਦਾ ਮੈਂ ਪਹਿਲਾਂ ਵੀ ਕਹਿੰਦਾ ਵੀ ਜਵਾਬ ਦਿਓ ਕਿਸੇ ਨੂੰ ਗਾਲੀ ਗਲੋਚ ਔਰ ਪ੍ਰਤੀਕਰਮ ਨੇ ਇੱਕ ਸਿੱਖ ਦਾ ਕਿਰਦਾਰ ਨਹੀਂ ਤੇ ਕੀ ਅੰਮ੍ਰਿਤਪਾਲ ਦਾ ਭਾਬਾ ਇਹ ਗੱਲ ਕਹੇ ਨੀ ਕਿ ਕਿਸੇ ਬੰਦੇ ਨੂੰ ਗਾਲ ਕੱਢਣੀ ਬਜਾਏ ਦੋ ਸ਼ਬਦ ਲਿਖੋ ਤੇ ਵੀ ਮੈਂ ਸਹਿਮਤ ਨਹੀਂ ਜਾਂ ਸਹਿਮਤਾਂ ਸਹਿਮਤ ਕਿਉਂ ਨਹੀਂ ਸਹਿਮਤ ਕਿਉਂ ਹਾਂ ਇਦਾਂ ਲਿਖੋ ਜਵਾਬ ਦਿਓ ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਕਰਦੇ ਹੋ ਨਾ ਸਿੱਖ ਕੌਮ ਪ੍ਰਤੀ ਕਿੱਡੇ-ਕੱਡੇ ਲੋਕ ਸਾਹਮਣੇ ਆ ਕਿ ਬਾਬੇ ਨਾਨਕ ਨੇ ਕਿਸੇ ਦੇ ਡਾਂਗ ਮਾਰੀ ਬਾਬੇ ਨਾਨਕ ਦੇ ਮਾਰਨ ਵਾਲਿਆਂ ਤੇ ਅਸੀਂ ਉਸ ਕੌਮ ਦੇ ਵਾਰਸ ਸਾਡੇ ਕੋਲੇ ਮਾੜੀ ਜੀ ਗੱਲ ਹੋਵੇ ਜਾਂ ਤਾਂ ਸ੍ਰੀ ਸਾਹਿਬ ਕੱਢਾਂਗੇ ਜਾਂ ਧਮਕੀ ਦੇਵਾਂਗੇ ਜਾਂ ਧੀ ਭੈਣੇ ਕਰਾਂਗੇ ਤੇ ਕਹਿੰਦੇ ਕਿ ਅਸੀਂ ਵਾਰਸ ਪੰਜਾਬ ਦੇ ਅਸੀਂ ਬੰਦ ਹਰ ਨਹੀਂ ਹਾਂ ਚਲੋ ਸਰਕਾਰ ਵਿਰੋਧੀ ਹੋ ਸਕਦੀ ਹੈ ਕੋਈ ਵੱਡੀ ਗੱਲ ਨਹੀਂ ਪਰ ਜਿਹੜੀਆਂ ਅਦਾਲਤਾਂ ਨੇ ਐਡਲੀ ਐਡਲੀ ਡਿਗਰੀ ਲੈ ਕੇ ਜੱਸ ਸਹਿਬਾਨ ਬੈਠੇ ਨੇ ਵਕੀਲ ਸਾਹਿਬ ਐਨ ਬੈਠੇ ਨੇ ਕਿਸ ਤਾ ਉਹਨਾਂ ਨੇ ਲੜਨਾ ਨਾ ਉੱਥੇ ਉਹਨਾਂ ਜਵਾਬ ਦੇਣੇ ਹਨ ਪੰਜਾਬ ਸਰਕਾਰ ਨੇ ਚਿੱਠੀ ਲਿਖਤੀ ਵੀ ਇਹ ਬੰਦਾ ਬਾਹਰ ਆਊਗਾ ਪੰਜਾਬ ਦਾ ਮਾਹੌਲ ਖਰਾਬ ਹੋਊਗਾ ਅਸੀਂ ਤਾਂ ਕਰਕੇ ਐਨਐਸਏ ਹਟਾ ਨਹੀਂ ਸਕਦੇ ਇਹ ਰੈਗੂਲਰ ਹੋਣੀ ਚਾਹੀਦੀ ਹੁਣ ਦੱਸੋ ਵੀ ਗੁਲਾਮ ਤੁਹਾਨੂੰ ਕਿਸੇ ਅਦਾਲਤ ਨੇ ਬਣਾਇਆ ਕਿਸੇ ਸਰਕਾਰ ਨੇ ਬਣਾਇਆ ਜੇ ਇਦਾਂ ਕੋਈ ਇੱਥੇ ਗੁਲਾਮ ਬਣਾਉਂਦਾ ਹੈ ਤਾਂ ਫਿਰ ਅਮਰਤਪਾਲ ਦੇ ਭਾਬੇ ਨੂੰ ਵੀ ਕਹਿਣਾ ਬਾਸ਼ਪਰਜ ਜੱ태ਬੰਦੀ ਨੂੰ ਵੀ ਕਹਿਣਾ ਵੀ ਤੁਸੀਂ ਖੰਡੂਰ ਸਾਹਿਬ ਤੋਂ ਇਲੈਕਸ਼ਨ ਨਹੀਂ ਲੜ ਸਕਦੇ ਸੀ 10 ਦਿਨ ਅੰਦਰ ਸਿੱਧਾ ਹੱਸਤਾ ਅਗਲੇ ਨੇ ਇੱਕੋ ਫੋਨ ਡੀਸੀ ਨੂੰ ਮਾਰਿਆ ਸੀ ਬੀ ਦੇ ਪੇਪਰ ਰਿਜੈਕਟ ਕਰ ਦਿਓ ਇਹ ਚੋਣ ਨਹੀਂ ਲੜ ਸਕਦਾ ਫਿਰ ਕੀ ਕਰ ਲੈਂਦੇ ਫਿਰ ਆਜ਼ਾਦ ਸੀ ਇਲੈਕਸ਼ਨ ਲੜ ਕੇ ਐਮਪੀ ਬਣ ਕੇ ਅਸੀਂ ਗੁਲਾਮ ਆ ਜਿਹੜਾ ਤੁਹਾਨੂੰ ਹੱਕ ਸੁਧਾਨ ਦਿੱਤਾ ਤੁਹਾਨੂੰ ਮਿਲ ਗਿਆ ਤੁਸੀਂ ਤੁਹਾਡੀਆਂ ਕਰਤੂਤਾ ਇਦਾਂ ਦੀਆਂ ਨੇ ਤੁਸੀਂ ਬਾਹਰ ਆ ਦੇ ਸਕਦੇ ਜੇ ਹਲਕਾ ਕੁੱਤਾ ਘਰ ਦੇ ਵਿੱਚ ਹੋਵੇ ਜਿਹੜੇ ਕੁੱਤੇ ਨੂੰ ਅਸੀਂ ਦੁੱਧ ਪਾਉਨੇ ਆ ਦੱਸੀ ਪਾਉਨੇ ਆ ਬਹੁਤ ਬਹੁਤ ਖੁਸ਼ ਖਾਣ ਵਾਸਤੇ ਪਾਉਨੇ ਆ ਤੇ ਕਈ ਵੱਡੇ ਲੋਕ ਆਪਣੇ ਵਿੜਦੇ ਵੀ ਕੁੱਤੇ ਨੂੰ ਬਾਹਰ ਲੈਂਦੇ ਆ ਜੇ ਉਹੀ ਕੁੱਤਾ ਹਲਕ ਜੇ ਮੁੰਗ ਘਰੇ ਰੱਖੋ ਜਾਂ ਤਾਂ ਟੀਕਾ ਲਾਣਾ ਪਊ ਜਾ ਉਹਦੇ ਸਿਰ 'ਚ ਮਾਰ ਕੇ ਟੰਬਾ ਮਾਰਨਾ ਪਊ ਦੱਸੋ ਸਾਡਾ ਉਹ ਕਿਰਦਾਰ ਬਣ ਗਿਆ ਸਾਨੂੰ ਕੋਈ ਨਹੀਂ ਗੁਲਾਮ ਬਣਾਉਂਦਾ ਅਸੀਂ ਗੁਲਾਮ ਬਣੇ ਗੁਲਾਮ ਬਣ ਕੇ ਜੀਣਾ ਚਾਹੁੰਦੇ ਮੈਂ ਇੱਕ ਹੋਰ ਗੱਲ ਕਹਿਣੀ ਹੈ ਪਤੈ ਦੀ ਬਹੁਤ ਵਾਰੀ ਕਿਹਾ ਇਹ ਆਪਣੇ ਪੰਜਾਬ ਦੇ ਜੁੱਥ ਵਾਸਤੇ ਵੀ ਜਿਹੜੇ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਆ ਉਹਨਾਂ ਨੂੰ ਆਪਣੇ ਪਰਿਵਾਰ ਦਾ ਆਪਣੇ ਮਾਪਿਆਂ ਦਾ 1% ਵੀ ਧਿਆਨ ਨਹੀਂ ਖਿਆਲ ਨਹੀਂ ਤੇ ਉਹ ਆਜ਼ਾਦੀ ਭਾਣਦੇ ਜਿਹੜੇ ਬੰਦੇ 15-20000 ਰੁਪਏ ਆਪਣੇ ਪਰਿਵਾਰ ਲਈ ਕਮਾ ਨਹੀਂ ਸਕਦੇ ਉਹ ਬੰਦੇ ਆਜ਼ਾਦੀ ਭਾਣਦੇ ਇਹ ਸਚਾਈ ਹੈ ਸਾਡੇ ਕਿਰਦਾਰ ਦੀ ਤੇ ਲਾਸਟ ਵਿੱਚ ਮੈਂ ਗੱਲ ਕਹਿਣੀ ਹੈ ਪੋਟੀਸ਼ਨ ਇੱਕ ਵਾਰੀ ਪਾਓ ਦੋ ਵਾਰੀ ਪਾਓ ਹਜ਼ਾਰ ਵਾਰੀ ਪਾਓ ਐਨਐਸ ਨਹੀਂ ਹਟਾਈ ਜਾ ਸਕਦੀ ਜਿਹੜਾ ਬੰਦਾ ਵੀ ਭਾਰਤ ਵਿੱਚ ਰਹਿਣਾ ਚਾਹੁੰਦਾ ਹੈ ਕਿਹਦੇ ਗੋਡੇ ਲੱਗੇ ਕਿਹਦੇ ਗਿੱਟੇ ਲੱਗੇ ਆ ਸਾਾਨੂੰ ਪੜ੍ਹ ਲਿਖ ਕੇ ਕਿਸੇ ਪ੍ਰਾਪਰਟੀ ਦੀ ਲੋੜ ਹੈ ਕੋਈ ਸਾਡਾ ਟਾਰਗੇਟ ਹੋਣਾ ਚਾਹੀਦਾ ਸਾਡਾ ਉਦਾਂ ਦਾ ਕਿਰਦਾਰ ਲੋਕਾਂ ਦੇ ਸਾਹਮਣੇ ਆਵੇ ਗੁੰਡਾਗਰਦੀ ਕਰਨ ਵਾਲਾ ਬੰਦਾ ਭਾਰ ਦੇ ਕੈਦਾ ਕਾਨੂੰਨ ਠੋਕਰ ਮਾਰਨ ਵਾਲਾ ਬੰਦਾ ਟੱਚ ਕਰਕੇ ਜਾਣਨ ਵਾਲਾ ਬੰਦਾ ਸਾਨੂੰ ਬਾਹਰ ਨਹੀਂ ਚਾਹੀਦਾ ਉਹ ਕੋਈ ਵੀ ਹੋਵੇ ਭਾਵੇਂ ਹਿੰਦੂ ਹੈ ਭਾਵੇਂ ਮੁਸਲਮ ਹੈ ਭਾਵੇਂ ਇਸਾਈ ਹੈ ਭਾਵੇਂ ਸਿੱਖ ਹੈ ਸਾਨੂੰ ਨਹੀਂ ਚਾਹੀਦਾ ਜਿਹੜਾ ਬੰਦਾ ਪੰਜਾਬ ਦਾ ਮਾਹੌਲ ਖਰਾਬ ਕਰੂ ਸ਼ਰਿਆਨ ਜਿਹੜਾ ਬੰਦਾ ਕਵੇ ਅਸੀਂ ਸੈਂਟਰ ਨਾਲ ਟੱਕਰ ਲਾਵਾਂਗੇ ਸਾਨੂੰ ਪੰਜਾਬ ਵੱਖਰਾ ਚਾਹੀਦਾ ਹੈ ਅਸੀਂ ਖਾਲਸਤਾਨ ਬਣਾਵਾਂਗੇ ਜੇ ਅਸੀਂ ਸੰਵਿਧਾਨ ਨੂੰ ਮੰਨਗੇ ਸਾਨੂੰ ਕੁੱਤੇ ਨੇ ਵੱਢਿਆ ਜਿਹੜਾ ਬੰਦਾ ਇਦਾਂ ਦੀਆਂ ਗੱਲਾਂ ਕਰੂਗਾ ਉਸ ਬੰਦੇ ਨੂੰ ਕਦੇ ਵੀ ਕਦੇ ਵੀ ਕੋਈ ਸਰਕਾਰ ਇਜਾਜ਼ਤ ਨਹੀਂ ਦੇਊਗੀ ਕਿ ਪੰਜਾਬ ਦਾ ਉਹ ਬੰਦਾ ਅੱਗੇ ਮਾਹੌਲ ਖਰਾਬ ਕਰੇ ਇਸ ਚਾਹੀਏ ਮੈਂ ਲਾਸਟ ਗੱਲ ਫੇਰ ਕਹਿ ਦਿੰਨਾ ਜਿਹੜੀ ਅਮਰਤਪਾਲ ਤੇ NSA ਲੱਗੀ ਹੋਈ ਹੈ ਉਹ ਕੋਈ ਧਾਰਮਿਕ ਇਸ਼ੂ ਕਰਕੇ ਕੋਈ ਕੌਮੀ ਏਜੰਡੇ ਕਰਕੇ ਨਹੀਂ ਲੱਗੀ ਹੋਈ। ਨਾ ਉਹਨੂੰ ਕੋਈ ਇੱਥੇ ਪ੍ਰਚਾਰ ਕਰਨ ਨੂੰ ਰੋਕਦਾ, ਨਾ ਅਮਰਸ਼ ਕਾਉਣ ਨੂੰ ਰੋਕਦਾ, ਨਾ ਨਸ਼ੇ ਸਟਾਉਣ ਤੋਂ ਕੋਈ ਰੋਕਦਾ। ਕੋਈ ਨਹੀਂ ਰੋਕਦਾ। ਐਨਐਸਏ ਦਾ ਤੁਸੀਂ ਗੁੰਡਾਗਰਦੀ ਕੀਤੀ ਐ। ਅਜ ਨਾਲੇ ਠਣ ਦੀ ਆ ਕਿ ਹਮਲਾ ਕੀਤਾ, ਗੁਰੂ ਸਾਹਿਬ ਨੂੰ ਢਾਲ ਬਣਾਇਆ, ਪਾਲਕੀ ਦੇ ਵਿੱਚ ਗੁਰੂ ਸਾਹਿਬ ਦਾ ਸਰੂਪ ਲੈ ਕੇ ਗਏ ਨਗਰ ਕੀਰਤਨੇ ਰੂਪੇ ਜਾ ਕੇ। ਤੁਸੀਂ ਉੱਥੇ ਡੰਗ ਛੁੱਟੀ ਹੋਏ ਪੁਲਿਸ ਦੇ ਨਾਲ ਐਨਐਸਏ ਦਾ ਤਾਂ ਲੱਗੀ ਐ ਤੁਹਾਡੇ ਤੇ। ਜੇ ਤੁਸੀਂ ਕਹਿੰਦੇ ਅਸੀਂ ਗੁਲਾਮ ਆ ਸਾਨੂੰ ਆਜ਼ਾਦੀ ਚਾਹੀਦੀ ਐ ਤੁਸੀਂ ਇਲੈਕਸ਼ਨ ਲੜੀਏ ਖਲੂਰ ਸਾਹਿਬ ਹਲਕੇ ਤੋਂ ਤੇ ਉਹ ਗੁਲਾਮ ਹੋ ਕੇ ਤਾਂ ਲੜੀ ਨਹੀਂ ਗਈ ਇਲੈਕਸ਼ਨ ਲੜਨੀ ਜਿਹੜੀ ਆਜ਼ਾਦਤ ਮਿਲੀ ਐ ਉਹ ਗੁਲਾਮੀ ਹੁਣ ਤੌਰ ਤੇ ਥੋੜੀ ਐ ਉਹ ਤਾਂ ਆਜ਼ਾਦ ਸੀ ਤਾਂ ਤੁਹਾਨੂੰ ਆਜ਼ਾਦੀ ਦੀ ਇਲੈਕਸ਼ਨ ਤੁਸੀਂ ਲੜ ਲਿਆ ਐ ਪੀ ਬਣ ਕੇ ਫੇਰ ਕੱਲ ਨੂੰ ਕੋਈ ਗੈਂਗਸਟਰ ਜੇਲ੍ਹ ਵਿੱਚ ਬੈਠਾ ਇਹ ਕਵੇ ਮੈਂ ਤਾਂ ਇਲੈਕਸ਼ਨ ਲੜਨੀ ਆ ਉਹ ਜਿੱਤ ਜੇ ਵਾਰ ਜਿਤਾ ਦੇਣਗੇ ਲੋਕ ਜਿਹੜੀ ਭੀੜ ਹੈ ਤਮਾਸ਼ੀਨਾਂ ਦੀ ਹੈ ਭੀੜ ਵਿੱਚ ਬਹੁਤੇ ਸ਼ਾਣੇ ਥੋੜੀ ਹੁੰਦੇ ਆ ਭੀੜਚਾਲ ਹੈਗੀ ਇੱਥੇ ਕੱਲ ਨੂੰ ਕਿਸੇ ਗੈਕਟਰ ਨੂੰ ਜਿਤਾ ਦੇਣਗੇ ਮੰਨ ਲਓ ਗੱਲ ਬਿਸ਼ਨੋਈ ਜ਼ਿਲ੍ਹੇ ਚ ਕਿੰਨੇ ਪਰਚੇ ਨੇ ਕਿੰਨੇ ਕਾਤਲ ਨੇ ਜ਼ਿੰਮੇਵਾਰ ਲਈ ਹੋਣੇ ਜੇ ਕੱਲ ਨੂੰ ਕੋਈ ਮੈਂ ਇਲੈਕਸ਼ਨ ਲੜਨੀ ਹੈ ਮੰਨ ਲਓ ਜਿੱਤ ਦੇ ਕੀ ਸਰਕਾਰ ਜਾਜ ਦੇਊਗੀ ਉਹਨੂੰ ਬਾਹਰ ਕੱਢਦੀ ਕਦੇ ਵੀ ਨਹੀਂ ਹੋ ਸਕਦਾ ਉਹ ਰਾਸ਼ਦ ਜਿਹੜਾ ਜੰਮੂ ਕਸ਼ਮੀਰ ਵਾਲਾ ਉਹਦਾ ਮੈਟਰ ਹੋਰ ਸੀ ਉਹਦਾ ਮੈਟਰ ਅਮਰਪਾਲ ਦੇ ਨਾਲ ਮੈਚ ਨਹੀਂ ਕਰਦਾ ਅਮਰਪਾਲ ਦਾ ਮੈਟਰ ਹੋਰ ਹੈ ਉਹਦਾ ਹੋਰ ਹੈ ਉਹਦੇ ਤੇ ਐਨਐਸਸੀ ਕਿਉਂ ਲੱਗੀ ਸੀ ਇਹਦੇ ਤੇ ਕਿਉਂ ਲੱਗੀ ਹੈ ਬਹੁਤ ਵੱਡਾ ਫਰਕ ਹੈ ਬੰਦਿਆਂ ਵਾਲੇ ਕੰਮ ਕਰੋ ਬੰਦਿਆਂ ਵਾਲੇ ਬਾਬੇ ਨਾਨਕ ਦੇ ਨਾਲ ਤਾਂ ਅਸੀਂ 1% ਵੀ ਸਹਿਮਤ ਨਹੀਂ 1% ਵੀ ਸਹਿਮਤ ਨਹੀਂ ਕਿਹੜੀ ਕੌਮ ਦੀ ਗੱਲ ਕਰਦੇ ਹੋ ਕਿਹੜੀ ਆਜ਼ਾਦੀ ਦੀ ਗੱਲ ਕਰਦੇ ਹੋ ਮੈਂ ਆਪਣੇ ਵੱਲੋਂ ਕਹਿ ਦਿੰਦਾ ਮੈਂ ਕੋਈ ਕਲੀਨ ਚਿੱਟਨੀ ਦੇਣੀ ਕਿਸੇ ਨੂੰ ਇਹ ਅਦਾਲਤਾਂ ਦੇ ਕੰਮ ਨੇ ਸਰਕਾਰਾਂ ਦੇ ਕੰਮ ਨੇ ਜਿੱਦਾਂ ਚੰਗਾ ਲੱਗਦਾ ਉਹ ਕਰਨਗੇ ਪਰ ਤੁਹਾਡੀਆਂ ਕਰਤੂਤਾ ਕਰਕੇ ਤੁਹਾਡੇ ਲਈ ਜੇਲ੍ਹਾਂ ਹੀ ਬਣ ਗਈਆਂ ਬਸ ਹੋਰ ਕੁਝ ਨਹੀਂ ਕਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ